ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੇ ਮਹੱਲਾ ਪੰਜਵਾਂ। ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੇ ਹੋਛੀਆਂ। ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੇ ਹੋਛੀਆਂ। ਨਾਮ ਨਿਧਾਨ ਅਪਾਰ ਭਗਤਾ ਮਨ ਵਸੈ। ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਰਹਾਉ। ਮੋਹ ਬਾਧ ਹੰਕਾਰ ਸਰ ਪਰ ਰੁੰਨਿਆ, ਸੁਖ ਨ ਪਾਇਨ ਮੂਲ ਨਾਮ ਵਿਛੁੰਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਤੰਦਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ। ਆਵੈ ਜਾਏ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਬਾਤ ਜੋਨੀ ਭਰਮ ਤੇ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਪਿਆ।
ਅੰਮ੍ਰਿਤ ਹਰਿ ਕਾ ਨਾਮ ਤਿਨ ਜਨੀ ਜਪ ਲਿਆ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਜਿਸ ਬੁਝਾਏ ਆਪ ਨੇੜਾ ਤਿਸ ਹੈ। ਵਿਸਰੁ ਨਾਹੀ ਦਾਤਾਰ ਆਪਣਾ ਨਾਮ ਦੇਹੁ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਿਸਰੁ ਨਾਹੀ ਦਾਤਾਰ ਆਪਣਾ ਨਾਮ ਦੇਹੁ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਸੂਹੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 761 ਅਤੇ 62 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉੱਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਸ਼ਬਦ ਨੂੰ ਅਗਰ ਮੋਟੇ ਤੌਰ ਤੇ ਵੇਖਿਆ ਜਾਏ ਤਾਂ ਇੱਕ ਗੱਲ ਉੱਘਰ ਕੇ ਸਾਹਮਣੇ ਆਂਦੀ ਹੈ। ਸਤਿਗੁਰਾਂ ਨੇ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਨਾਮ ਦੀ ਮਹਾਨਤਾ ਦੱਸੀ ਹੈ। ਆਖਿਆ, ਭਲਿਆ, ਹੋਰ ਤੂੰ ਜਿੰਨੇ ਮਰਜ਼ੀ ਧਾਰਮਿਕ ਗ੍ਰੰਥ ਪੜ੍ਹ ਲੈ, ਜਿੰਨੇ ਮਰਜ਼ੀ ਧਾਰਮਿਕ ਕਰਮ ਕਰ ਲੈ, ਪਰ ਜੇ ਤੇਰੇ ਅੰਦਰ ਉਸ ਪ੍ਰਭੂ ਪਰਮਾਤਮਾ ਦੀ ਯਾਦ ਨਹੀਂ, ਤੇਰੇ ਕੋਲ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਨਹੀਂ, ਤਾਂ ਤੇਰੇ ਕੀਤੇ ਹੋਏ ਧਾਰਮਿਕ ਕਰਮ, ਤੇਰੇ ਪੜ੍ਹੇ ਹੋਏ ਧਾਰਮਿਕ ਗ੍ਰੰਥ ਕਿਸੇ ਕੰਮ ਦੇ ਨਹੀਂ।
ਆਪਾਂ ਰੋਜ਼ ਸੁਖਮਨੀ ਸਾਹਿਬ ਦੀ ਪਾਵਨ ਬਾਣੀ 'ਚ ਬਚਨ ਪੜ੍ਹਦੇ ਹਾਂ, ਨਾਮ ਦੀ ਮਹਾਨਤਾ। ਮਹਾਰਾਜ ਕਹਿੰਦੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਭ ਤੇ ਉੱਚਾ ਦਾ ਭਾਵ ਕੀ? ਕਿ ਉਸ ਤੋਂ ਉੱਪਰ ਹੈ ਹੀ ਕੁਝ ਨਹੀਂ। ਉਸ ਤੇ ਉੱਪਰ ਨਾਹੀ ਵਿਚਾਰ, ਉਸ ਦੇ ਉੱਪਰ ਸਾਰੀਆਂ ਵਿਚਾਰਾਂ ਹੀ ਖਤਮ ਹੋ ਜਾਂਦੀਆਂ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੇ ਮੂਚਾ। ਵੱਡੇ ਵੱਡੇ ਪਾਪੀਆਂ ਦਾ ਉਧਾਰ ਹੋ ਗਿਆ, ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ, ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਸਭ ਤੋਂ ਵੱਡੀ ਵਿਸ਼ੇਸ਼ਤਾ ਸਾਧ ਸੰਗਤ, ਤੁਸੀਂ ਦੇਖਿਓ ਕਿਤੇ ਆਪਾਂ ਸਾਡਾ ਤਨ ਗੰਦਾ ਹੋ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀ ਐਗਜ਼ਾਮਪਲ ਦਿੱਤੀ ਹੈ। ਅਸੀਂ ਤਨ ਨੂੰ ਪਾਣੀ ਨਾਲ ਸਾਫ਼ ਕਰ ਲੈਂਦੇ ਹਾਂ, ਕੱਪੜਾ ਮਲ ਮੂਤ ਨਾਲ ਗੰਦਾ ਹੋ ਜਾਏ ਤੇ ਪਾਣੀ ਦੇ ਨਾਲ ਆਪਾਂ ਸਾਬਣ ਵਰਤ ਲੈਂਦੇ ਹਾਂ, ਪਰ ਮੱਤ ਮੈਲੀ ਹੋ ਜਾਏ, ਇੱਥੇ ਦੁਨਿਆਵੀ ਸਾਬਣ ਕੰਮ ਨਹੀਂ ਆਉਂਦਾ। ਪਰ ਇੱਕ ਐਗਜ਼ਾਮਪਲ ਦਿੱਤੀ ਗੁਰੂ ਪਾਤਸ਼ਾਹ ਨੇ, ਕਹਿਣ ਲੱਗੇ ਤੁਸੀਂ ਦੇਖੋ ਤਨ ਗੰਦਾ ਹੁੰਦਾ ਨਾ ਤੇ ਪਾਣੀ ਸਾਫ਼ ਕਰਦਾ, ਕੱਪੜਾ ਮਲ ਮੂਤ ਨਾਲ ਗੰਦਾ ਹੁੰਦਾ ਤੇ ਸਾਬਣ ਵਰਤਦੇ ਹਾਂ, ਪਰ ਜਿਹੜਾ ਸਾਬਣ ਕੱਪੜੇ ਚੋਂ ਮੈਲ ਕੱਢਦਾ ਉਹ ਸਾਬਣ ਫਿਰ ਕੱਪੜੇ ਵਿੱਚ ਨਹੀਂ ਟਿਕ ਪਾਉਂਦਾ। ਜੇ ਮੈਲ ਨੂੰ ਕੱਢਦਾ ਤੇ ਆਪ ਵੀ ਵਿਚਾਰਾ ਮੈਲ ਦੇ ਨਾਲ ਬਾਹਰ ਨਿਕਲ ਜਾਂਦਾ। ਫਿਰ ਪਰਮਾਤਮਾ ਦਾ ਨਾਮ ਰੂਪੀ ਸਾਬਣ ਕਿਹੋ ਜਿਹਾ? ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਇਹ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਸਾਬਣ ਇਹੋ ਜਿਹਾ ਸਾਬਣ ਹੈ, ਇਹ ਮਨੁੱਖ ਦੇ ਅੰਦਰੋਂ ਜਦੋਂ ਮੈਲ ਕੱਢਦਾ ਤੇ ਮੈਲ ਦੇ ਨਾਲ ਬਾਹਰ ਆਪ ਨਹੀਂ ਨਿਕਲਦਾ। ਕਰਦਾ ਕੀ ਹੈ? ਅੰਮ੍ਰਿਤ ਨਾਮ ਰਿੱਧ ਮਾਹਿ ਵਸਾਏ। ਮੈਲ ਨੂੰ ਕੱਢ ਕੇ ਤੇ ਆਪ ਬਾਹਰ ਨਹੀਂ ਨਿਕਲਦਾ, ਆਪ ਉੱਥੇ ਆਪਣਾ ਟਿਕਾਣਾ ਬਣਾ ਲੈਂਦਾ। ਇਹ ਕਾਹਦੇ ਵਾਸਤੇ ਜਪਣਿਆ? ਕਿਤੇ ਅੰਦਰ ਦੀ ਮੈਲ ਨਿਕਲ ਜਾਏ, ਅੰਦਰ ਪਵਿੱਤਰ ਹੋ ਜਾਏ। ਨਾਮ ਜਿਵੇਂ ਜਿਵੇਂ ਬੰਦਾ ਜਪਦਾ ਨਾ, ਆਪਾਂ ਕਈ ਵਾਰੀ ਸਵਾਲ ਕਰਦੇ ਹਾਂ ਮਨ ਨਹੀਂ ਟਿਕਦਾ। ਇਹ ਉਦੋਂ ਤੱਕ ਨਹੀਂ ਟਿਕਦਾ ਜਦੋਂ ਤੱਕ ਨਾਮ ਦੀ ਅੰਦਰ ਜਗ੍ਹਾ ਨਹੀਂ ਬਣਦੀ। ਜਿਸ ਦਿਨ ਅੰਦਰ ਜਗ੍ਹਾ ਬਣ ਗਈ ਫਿਰ ਤਾਂ ਗੱਲ ਹੀ ਖਤਮ ਹੋ ਗਈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਸਾਧਨਾ ਕਰਨ ਵਾਲਿਆਂ ਦੀ ਰਸਨਾ ਤੇ ਉਹ ਵਸਦਾ ਹੈ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਸਭ ਤੋਂ ਉੱਚੀ ਮਹਾਨਤਾ ਅਗਰ ਹੈ ਤੇ ਪ੍ਰਮਾਤਮਾ ਦੇ ਨਾਮ ਦੀ। ਲੰਬੇਰਾ ਸ਼ਬਦ ਹੈ, ਆਪਾਂ ਅੱਖਰੀ ਅਰਥ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਬੜੇ ਧਿਆਨ ਨਾਲ ਸੁਣਿਓ ਸਾਧ ਸੰਗਤ, ਕਿ ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਜਿਹੜਾ ਇਹ ਕਿੱਥੇ ਵਸਦਾ ਹੈ? ਕੋਈ ਟਿਕਾਣਾ ਤੇ ਹੋਵੇਗਾ ਹੀ ਨਾ, ਕਿਉਂਕਿ ਪਰਮਾਤਮਾ ਤੇ ਨਜ਼ਰ ਨਹੀਂ ਆਉਂਦਾ। ਉਹ ਤੇ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ ਹੈ। ਉਹ ਤਿੰਨਾਂ ਰੂਪਾਂ 'ਚ ਨਹੀਂ ਆਉਂਦਾ। ਫਿਰ ਉਹ ਪਰਮਾਤਮਾ ਦਾ ਨਾਮ ਦਾ ਖਜ਼ਾਨਾ ਕਿੱਥੇ ਹੈ? ਕਿਹੜੇ ਸਟੋਰ ਵਿੱਚ ਹੈ, ਕਿਹੜੇ ਗੋਦਾਮ ਵਿੱਚ ਹੈ ਕਿਤੇ? ਉਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੱਸਿਆ, ਨਾਮ ਨਿਧਾਨ ਅਪਾਰ ਭਗਤਾ ਮਨ ਵਸੈ। ਕਹਿੰਦੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਬੇਅੰਤ ਖਜ਼ਾਨਾ ਜਿਹੜਾ ਨਾ, ਉਹ ਭਗਤਾਂ ਦੇ ਮਨ ਵਿੱਚ ਵਸਦਾ ਹੈ। ਤਾਂ ਹੀ ਤੇ ਫਿਰ ਭਗਤਾਂ ਦੀ ਸੰਗਤ ਕਰਨ ਵਾਸਤੇ ਆਖਿਆ, ਰੱਬ ਦੇ ਪਿਆਰਿਆਂ ਦੀ ਸੰਗਤ ਕਰਨ ਵਾਸਤੇ ਆਖਿਆ, ਕਿਤੇ ਉਹਨਾਂ ਦੀ ਸੰਗਤ ਕਰ ਕਰਕੇ ਤੈਨੂੰ ਵੀ ਰੰਗ ਚੜ੍ਹ ਜਾਏ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ। ਉਹ ਭਲਿਆ, ਸੱਚਮੁੱਚ ਕਿਤੇ ਤੈਨੂੰ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਸੰਗਤ ਨਸੀਬ ਹੋ ਜੇ ਨਾ, ਫਿਰ ਕੀ ਹੋਵੇਗਾ? ਤੇਰਾ ਇਹ ਜਿਹੜਾ ਮੋਹ ਦਾ ਦੁੱਖ ਹੈ, ਪਕੜ ਦਾ ਦੁੱਖ ਹੈ, ਇਹ ਜਿਹਦੇ ਕਰਕੇ ਤੂੰ ਜਨਮ ਮਰਨ ਦੇ ਗੇੜ 'ਚ ਪਿਆ, ਤੇਰਾ ਸਭ ਤੋਂ ਵੱਡਾ ਇਹ ਦੁੱਖ ਖਤਮ ਹੋ ਜਾਏਗਾ। ਪਹਿਲੀ ਗੱਲ ਕਿ ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਜਿਹੜਾ ਉਹ ਭਗਤਾਂ ਦੇ ਹਿਰਦੇ ਵਿੱਚ ਵਸਦਾ ਹੈ। ਤੇ ਸੱਚਮੁੱਚ ਜੇ ਕਿਤੇ ਤੂੰ ਗੁਰੂ ਦੀ ਸੰਗਤ ਵਿੱਚ ਆ ਗਿਆ, ਤੇਰੇ ਅੰਦਰ ਇਹ ਲਗਨ ਪੈਦਾ ਹੋ ਗਈ, ਤਾਂ ਇਹ ਜਿਹੜੇ ਮੋਹ ਦੇ ਬੰਧਨਾਂ ਵਿੱਚ ਪੈ ਕੇ ਤੂੰ ਜਨਮ ਮਰਨ ਦੇ ਗੇੜ ਵਿੱਚ ਪਿਆ ਨਾ, ਤੇਰਾ ਗੇੜ ਮੁੱਕ ਜਾਏਗਾ। ਸੁਖਮਨੀ ਸਾਹਿਬ ਦੀ ਪਾਵਨ ਬਾਣੀ 24 ਅਸ਼ਟਪਦੀਆਂ ਸਾਧ ਸੰਗਤ, ਉਹਦਾ ਕੇਂਦਰੀ ਭਾਵ ਕੀ ਹੈ? ਇਹੀ ਤਾਂ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸਰਾਮ। ਉਹ ਨਾਮ ਦਾ ਖਜ਼ਾਨਾ ਭਗਤਾਂ ਦੇ ਮਨ ਵਿੱਚ ਵਿਸਰਾਮ ਕਰਦਾ। ਪਰ ਕੋਈ ਭਗਤ ਹੋਵੇ ਤਾਂ ਸਹੀ ਸਾਧ ਸੰਗਤ, ਕੋਈ ਉਸ ਕਦਰ ਜਪਣ ਵਾਲਾ ਹੋਏ, ਉਸ ਕਦਰ ਕਮਾਈ ਵਾਲਾ ਹੋਵੇ, ਫਿਰ ਪਤਾ ਲੱਗਦਾ ਕਿ ਵਾਕਈ ਨਾਮ ਇਹਦੇ ਅੰਦਰ ਟਿਕਾਣਾ ਬਣਾ ਕੇ ਬੈਠਾ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ। ਰਹਾਉ। ਇਹ ਕੇਂਦਰੀ ਭਾਵ ਹੈ ਜੀ, ਸੈਂਟਰਲ ਆਈਡੀਆ ਸ਼ਬਦ ਦਾ। ਲਓ ਸਮੁੱਚੇ ਸ਼ਬਦ ਦੇ ਅੰਦਰ ਫਿਰ ਕਿਵੇਂ ਨਾਮ ਦੀ ਮਹਾਨਤਾ ਦੱਸੀ ਹੈ, ਬੜੇ ਪਿਆਰ ਨਾਲ ਸਰਵਣ ਕਰਿਓ ਜੀ। ਸੂਹੀ ਮਹੱਲਾ ਪੰਜਵਾਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। ਉਹ ਭਲਿਆ, ਇਹ ਜਿੰਨੇ ਵੀ ਧਾਰਮਿਕ ਗ੍ਰੰਥ ਨੇ, 27 ਸਿਮਰਤੀਆਂ, ਵੇਦ, ਪੁਰਾਣ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਇਹਨਾਂ ਨੂੰ ਤੂੰ ਪੜ੍ਹਦਾ ਰਹਿਣਾ, ਪਰ ਆਪ ਤੂੰ ਨਾਮ ਨਾਲ ਨਹੀਂ ਜੁੜਦਾ। ਇਹ ਗੱਲ ਯਾਦ ਰੱਖੀਂ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਇਹ ਪੁਕਾਰ ਪੁਕਾਰ ਕੇ ਇੱਕੋ ਗੱਲ ਕਹਿ ਰਹੇ ਨੇ। ਕਿਹੜੀ ਗੱਲ? ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਇਸੇ ਕਰਕੇ ਕਬੀਰ ਸਾਹਿਬ ਨੇ ਕਿਹਾ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਕਹਿੰਦੇ ਇਹਨਾਂ ਗ੍ਰੰਥਾਂ ਨੂੰ ਝੂਠ ਨਾ ਆਖੀਂ, ਝੂਠਾ ਤੇ ਉਹ ਹੈ ਜਿਹੜਾ ਇਹਨਾਂ ਦੀ ਵਿਚਾਰ ਨਹੀਂ ਕਰਦਾ, ਇਹਨਾਂ ਗ੍ਰੰਥਾਂ ਨੂੰ ਸਮਝ ਕੇ ਤੇ ਆਪਣੇ ਆਪ 'ਚ ਇੰਪਲੀਮੈਂਟ ਨਹੀਂ ਕਰਦਾ, ਉਹਨਾਂ ਨੂੰ ਆਪਣੇ ਆਪ 'ਚ ਅਪਲਾਈ ਨਹੀਂ ਕਰਦਾ, ਝੂਠਾ ਤੇ ਉਹ ਹੈ। ਇਹ ਗ੍ਰੰਥ ਝੂਠੇ ਥੋੜ੍ਹੀ ਨੇ, ਐਵੇਂ ਸਮਾਜ 'ਚ ਨਫ਼ਰਤ ਪਾਈ ਕਿ ਉਹ ਫਲਾਣੇ ਧਰਮ ਦਾ ਗ੍ਰੰਥ ਐਸਾ ਜਾਂ ਢਿੰਗਾਣੇ ਦਾ ਐਸਾ। ਸਾਰੇ ਗ੍ਰੰਥ ਸਤਿਕਾਰਯੋਗ ਨੇ, ਪਰ ਇਹਨਾਂ ਨੂੰ ਪੜ੍ਹਾਂਗੇ, ਵਿਚਾਰਾਂਗੇ ਤੇ ਪਤਾ ਲੱਗੇਗਾ, ਗੱਲ ਪਕੜ ਵਿੱਚ ਆਏਗੀ ਕਿ ਨਾਮ ਤੋਂ ਬਿਨਾਂ ਸਭ ਝੂਠ ਹੈ ਤੇ ਹੋਰ ਗੱਲਾਂ ਹੋਛੀਆਂ ਨੇ, ਕੁਛ ਨਹੀਂ। ਹੋਛੀਆਂ ਪੰਜਾਬੀ ਦਾ ਸ਼ਬਦ ਹੈ ਸਾਧ ਸੰਗਤ। ਜਿਨ੍ਹਾਂ ਗੱਲਾਂ ਦਾ ਕੋਈ ਮਤਲਬ ਨਹੀਂ, ਉਹਨਾਂ ਨੂੰ ਹੋਛੀਆਂ ਗੱਲਾਂ ਕਹਿੰਦੇ ਨੇ।
ਮਹਾਰਾਜ ਕਹਿਣ ਲੱਗੇ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। ਕੀ ਪੁਕਾਰ ਪੁਕਾਰ ਕੇ ਕਹਿੰਦੀਆਂ? ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਨਾਮ ਤੋਂ ਬਿਨਾ ਸਭ ਝੂਠ ਤੇ ਹੋਰ ਗੱਲਾਂ ਤੇਰੀਆਂ ਹੋਛੀਆਂ ਨੇ, ਜਿਨ੍ਹਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ। ਰਹਾਉ। ਮੋਹ ਬਾਦ ਹੰਕਾਰ ਸਰਪਰ ਰੁੰਨਿਆ। ਇੱਕ ਇੱਕ ਪੰਕਤੀ ਧਿਆਨ ਨਾਲ ਸੁਣਿਓ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜੇ ਤੇਰੇ ਕੋਲ ਪਰਮਾਤਮਾ ਦਾ ਨਾਮ ਨਹੀਂ ਨਾ ਭਲਿਆ, ਜਿੱਥੇ ਤੂੰ ਮੋਹ ਦੇ ਬੰਧਨਾਂ ਵਿੱਚ ਜਕੜਿਆ ਜਾਏਗਾ, ਉੱਥੇ ਹਰ ਮੌਕੇ ਤੂੰ ਝਗੜੇ ਝਮੇਲੇ 'ਚ ਪਿਆ ਰਹੇਗਾ, ਹੰਕਾਰ ਤੇਰੇ ਤੇ ਸਵਾਰ ਹੋ ਜਾਏਗਾ। ਫਿਰ ਹੋਵੇਗਾ ਕਿ ਸਰਪਰ ਰੁੰਨਿਆ। ਸਰਪਰ ਦਾ ਅਰਥ ਹੁੰਦਾ ਜ਼ਰੂਰੀ। ਕਹਿਣ ਲੱਗੇ ਫਿਰ ਸੱਚਮੁੱਚ ਤੈਨੂੰ ਰੁੰਨਿਆ ਭਾਵ ਰੋਣਾ ਹੀ ਪਏਗਾ। ਜੇ ਇੱਕ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਤੂੰ ਮੋਹ ਵਿੱਚ, ਬਹਿਸ ਬੁਕਾਰੇ ਵਿੱਚ, ਹੰਕਾਰ ਵਿੱਚ ਫਸ ਕੇ ਰਹਿ ਗਿਆ, ਫਿਰ ਤਾਂ ਸੱਚਮੁੱਚ ਇਹ ਸੱਚਾਈ ਹੈ, ਤੈਨੂੰ ਰੋਣਾ ਹੀ ਪਏਗਾ। ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ। ਇੱਕ ਪਰਮਾਤਮਾ ਦੇ ਨਾਮ ਨਾਲੋਂ ਖੁੰਝ ਕੇ ਤੂੰ ਕਦੇ ਜੀਵਨ 'ਚ ਸੁੱਖ ਨਹੀਂ ਪਾ ਸਕਦਾ। ਬਾਹਰੀ ਤੌਰ ਤੇ ਤੂੰ ਸਹੂਲਤਾਂ ਇਕੱਠੀਆਂ ਕਰ ਲਏਗਾ, ਪਰ ਸੁੱਖ ਨਹੀਂ। ਕੱਲ੍ਹ ਵੀ ਬੇਨਤੀ ਕੀਤੀ ਸੀ ਨਾ, ਇਹ ਜਿਨ੍ਹਾਂ ਸੁੱਖਾਂ ਦੇ ਵਿੱਚ ਆਪਾਂ ਫਸੇ ਹਾਂ, ਇਹ ਥੋੜ੍ਹ ਚਿਰੇ ਸੁੱਖ ਨੇ, ਇਹ ਕੁਝ ਸਮੇਂ ਦੇ ਸੁੱਖ ਨੇ। ਅੱਜ ਸੁੱਖ ਹੈ, ਇਹ ਕੱਲ੍ਹ ਨੂੰ ਦੁੱਖ 'ਚ ਤਬਦੀਲ ਹੋ ਜਾਂਦਾ। ਤਾਂ ਹੀ ਕਬੀਰ ਸਾਹਿਬ ਦਾ ਬਚਨ ਕਹਿਣਾ ਹੁੰਦਾ, ਸੁੱਖ ਮੰਗਤ ਦੁੱਖ ਆਗੈ ਆਵੈ, ਸੋ ਸੁੱਖ ਹਮੂ ਨਾ ਮੰਗਿਆ ਪਾਵੈ। ਮੈਨੂੰ ਨਹੀਂ ਚਾਹੀਦਾ ਮਾਲਕਾ ਇਹ ਸੁੱਖ, ਜਿਹੜਾ ਸੁੱਖ ਕਈ ਦੁੱਖਾਂ ਨੂੰ ਨਾਲ ਲੈ ਕੇ ਆ ਜਾਂਦਾ। ਤੇ ਸ਼ਲੋਕ ਸਹਿਸ ਕ੍ਰਿਤੀ ਚ ਕੱਲ੍ਹ ਸ਼ਬਦ ਲਿਆ ਸੀ ਜਲਦੀ ਨਾਲ ਕਿ ਜਨਮੰ ਤਾਂ ਮਰਨੰ ਹਰਖੰ ਤਾਂ ਸੋਕੰ। ਜਿੱਥੇ ਜਨਮ ਹੈ ਉੱਥੇ ਮਰਨਾ, ਜਿੱਥੇ ਖੁਸ਼ੀ ਹੈ ਉੱਥੇ ਗਮੀ ਹੈ, ਜਿੱਥੇ ਸੁੱਖ ਹੈ ਉੱਥੇ ਦੁੱਖ ਹੈ। ਇਹ ਚੱਲਦਾ ਹੀ ਰਹਿਣਾ। ਤੂੰ ਅਰਦਾਸ ਕਰ, ਤੇਰੇ ਅੰਦਰ ਕਿਤੇ ਆਤਮਿਕ ਆਨੰਦ ਆ ਜਾਏ। ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ, ਨਾਮ ਤੋਂ ਵਿਛੜ ਕੇ ਇਹ ਹੋ ਹੀ ਨਹੀਂ ਸਕਦਾ ਕਿ ਤੈਨੂੰ ਸੁੱਖ ਦੀ ਪ੍ਰਾਪਤੀ ਹੋ ਜਾਏ, ਕਿਉਂਕਿ ਮੂਲ ਸ਼ਬਦ ਵਰਤਿਆ ਇੱਥੇ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਇੱਕ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਹਰ ਪੰਕਤੀ ਦੇ ਨਾਲ ਇਹ ਗੱਲ ਕਹਿਣੀ ਹੈ ਕਿ ਇੱਕ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਤੂੰ ਮੇਰੀ ਮੇਰੀ ਵਿੱਚ ਫਸ ਕੇ, ਮੇਰੀ ਮੇਰੀ ਨੂੰ ਧਾਰਨ ਕਰਕੇ ਐਸਾ ਮੋਹ ਦੇ ਬੰਧਨਾਂ ਵਿੱਚ ਫਸ ਕੇ ਰਹਿ ਗਿਆ, ਜਿਹਦਾ ਨਤੀਜਾ ਇਹ ਨਿਕਲਿਆ, ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਮਾਇਆ ਦੇ ਧੰਦਿਆਂ ਵਿੱਚ ਫਸ ਕੇ, ਮਾਇਆ ਦੀ ਜਕੜ ਵਿੱਚ ਫਸ ਕੇ, ਮੋਹ ਵਿੱਚ ਫਸ ਕੇ, ਮੈਂ ਮੇਰੀ ਵਿੱਚ ਫਸ ਕੇ, ਮਹਾਰਾਜ ਕਹਿੰਦੇ ਤੂੰ ਨਰਕ ਸੁਰਗ ਹੀ ਭੋਗਦਾ ਰਿਹਾ। ਤੈਨੂੰ ਚਿੰਤਾ ਹੀ ਨਹੀਂ ਹੋਈ ਕਿ ਇਹਨਾਂ ਚੀਜ਼ਾਂ ਤੋਂ ਮੈਂ ਖਲਾਸੀ ਕਰਾਣੀ ਹੈ। ਅੰਦਰ ਸੋਚਿਆ ਹੀ ਨਹੀਂ, ਤੈਨੂੰ ਸੋਝੀ ਨਹੀਂ ਆਈ ਕਿ ਜੀਵਨ ਕਿਸ ਵਾਸਤੇ ਮਿਲਿਆ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੈਂ ਤੇ ਸਾਰੀ ਗੱਲ ਵਿਚਾਰ ਕੇ ਤੇ ਇਹ ਨਤੀਜਾ ਕੱਢਿਆ। ਅਗਲੀ ਪੰਕਤੀ ਸੁਣਿਓ। ਮਹਾਰਾਜ ਕਹਿੰਦੇ ਸੋਧਤ ਸੋਧਤ ਸੋਧ ਤਤ ਵਿਚਾਰਿਆ। ਮਹਾਰਾਜ ਕਹਿੰਦੇ ਸੋਧ ਕਰਦਿਆਂ, ਵਿਚਾਰ ਕਰਦਿਆਂ, ਪੜਤਾਲ ਕਰਦਿਆਂ ਮੈਂ ਇਸ ਅਸਲੀਅਤ ਤੇ ਪੁੱਜਿਆ, ਤਤ ਵਿਚਾਰਿਆ, ਇਸ ਅਸਲੀਅਤ ਤੇ ਪੁੱਜਿਆ ਕਿ ਨਾਮ ਬਿਨਾ ਸੁਖ ਨਾਹਿ ਸਰਪਰ ਹਾਰਿਆ।
ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਦੇ ਵੀ ਸੁੱਖ ਨਸੀਬ ਨਹੀਂ ਹੋ ਸਕਦਾ। ਸਰ ਪਰ ਹਾਰਿਆ, ਫਿਰ ਸ਼ਬਦ ਵਰਤਿਆ। ਸਰ ਪਰ ਦਾ ਅਰਥ ਹੁੰਦਾ ਜ਼ਰੂਰੀ। ਪਹਿਲੇ ਵੀ ਪੰਕਤੀ ਚ ਆਇਆ ਸੀ ਸਰ ਪਰ ਰੁੰਨਿਆ, ਵੀ ਜ਼ਰੂਰ ਤੂੰ ਰੋਵੇਂਗਾ, ਤੇ ਇੱਥੇ ਆ ਕਿ ਜ਼ਰੂਰ ਤੂੰ ਇੱਕ ਦਿਨ ਜੀਵਨ ਦੀ ਬਾਜੀ ਹਾਰ ਕੇ ਜਾਏਗਾ। ਆਵੈ ਜਾਏ ਅਨੇਕ ਮਰ ਮਰ ਜਨਮਤੇ। ਉਹ ਭਲਿਆ, ਇੱਕ ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਅਨੇਕਾਂ ਲੋਕ ਸੰਸਾਰ ਤੇ ਆਂਦੇ ਨੇ ਤੇ ਚਲੇ ਜਾਂਦੇ ਨੇ, ਮਰ ਮਰ ਕੇ ਜੰਮਦੇ ਰਹਿੰਦੇ, ਜੰਮ ਜੰਮ ਕੇ ਮਰਦੇ ਰਹਿੰਦੇ, ਬਸ ਇਸੇ ਘੁੰਮਣ ਘੇਰੀ ਵਿੱਚ ਫਸੇ ਰਹਿੰਦੇ ਨੇ। ਬਿਨ ਬੂਝੇ ਸਭ ਬਾਤ ਜੋਨੀ ਭਰਮਤੇ, ਬਗੈਰ ਆਤਮਿਕ ਜੀਵਨ ਦੀ ਸੂਝ ਦੇ ਮਰ ਕਹਿੰਦੇ ਬਸ ਭਟਕਦੇ ਹੀ ਰਹਿੰਦੇ ਨੇ, ਉਹਨਾਂ ਦੇ ਜੀਵਨ 'ਚ ਕਦੇ ਟਿਕਾਓ ਨਹੀਂ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਪਿਆ। ਹਾਂ, ਜਿਨ੍ਹਾਂ ਜੀਵਾਂ ਤੇ ਕਿਤੇ ਉਹ ਮਾਲਕ ਦਇਆਵਾਨ ਹੋ ਜਾਏ ਨਾ, ਉਹਨਾਂ ਨੂੰ ਫਿਰ ਗੁਰੂ ਸਾਧੂ ਦੀ ਸੰਗਤ ਮਿਲ ਜਾਂਦੀ ਹੈ। ਉਹਨਾਂ ਤੇ ਕੀ ਬਖਸ਼ਿਸ਼ ਹੁੰਦੀ ਹੈ, ਧਿਆਨ ਨਾਲ ਸੁਣਿਓ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਪਿਆ, ਜਿਨ੍ਹਾਂ ਤੇ ਉਹ ਮਾਲਕ ਦਇਆਵਾਨ ਹੋ ਜਾਂਦਾ, ਉਹਨਾਂ ਨੂੰ ਫਿਰ ਗੁਰੂ ਸਾਧੂ ਦੀ ਸੰਗਤ ਨਸੀਬ ਹੋ ਜਾਂਦੀ ਹੈ। ਜਿਸ ਕਰਕੇ ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਉਹ ਆਤਮਿਕ ਜੀਵਨ ਦੇਣ ਵਾਲਾ ਨਾਮ, ਅੰਮ੍ਰਿਤ ਭਰਪੂਰ ਪਰਮਾਤਮਾ ਦਾ ਨਾਮ, ਅੰਮ੍ਰਿਤ ਨਾਮ ਹਰ ਹਰ ਤੇਰਾ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਜਪੈ ਸੋ, ਇੱਕ ਬਚਨ ਆਂਦਾ ਸਾਧ ਸੰਗਤ, ਤਿਸ ਕੀ ਗਤ ਹੋਏ। ਜਿਹੜਾ ਇਹ ਅੰਮ੍ਰਿਤ ਰੂਪੀ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ, ਮਹਾਰਾਜ ਕਹਿਣ ਲੱਗੇ ਉਹ ਆਤਮਿਕ ਤੌਰ ਤੇ ਤਰ ਜਾਂਦਾ ਹੈ, ਉਹ ਆਤਮਿਕ ਤੌਰ ਤੇ ਸੁਖੀ ਹੋ ਜਾਂਦਾ ਹੈ। ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਉਹ ਫਿਰ ਇਹ ਅੰਮ੍ਰਿਤ ਰੂਪੀ ਨਾਮ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਨਾਮ ਹੈ, ਉਹਦਾ ਜਪ ਕਰਨਾ ਸ਼ੁਰੂ ਕਰ ਦਿੰਦਾ। ਕੌਣ? ਜਿਹਨੂੰ ਗੁਰੂ ਦੀ ਸੰਗਤ ਨਸੀਬ ਹੋ ਜਾਂਦੀ ਹੈ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ। ਇੱਕ ਇੱਕ ਪੰਕਤੀ ਦੇ ਅੰਦਰ ਕਿੰਨਾ ਤੁਸੀਂ ਦੇਖਿਓ ਕਿਤੇ ਵਿਚਾਰ ਭਰੀ ਹੈ। ਮਹਾਰਾਜ ਕਹਿਣ ਲੱਗੇ ਅਨੇਕਾਂ ਲੋਕ, ਕਰੋੜਾਂ ਲੋਕ ਜਿਹੜੇ ਨੇ ਉਸ ਪਰਮਾਤਮਾ ਨੂੰ ਖੋਜਦੇ ਪਏ ਨੇ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਕਰੋੜਾਂ ਲੋਕ, ਬੇਅੰਤ ਲੋਕ ਜਿਹੜੇ ਪਰਮਾਤਮਾ ਦੀ ਭਾਲ ਵਿੱਚ ਲੱਗੇ ਨੇ, ਪਰ ਕਿਹਨਾਂ ਨੂੰ ਉਹ ਮਾਲਕ ਮਿਲਦਾ? ਜਿਸ ਬੁਝਾਏ ਆਪ ਨੇੜਾ ਤਿਸ ਹੀ। ਜਿਨ੍ਹਾਂ ਤੇ ਉਹ ਮਾਲਕ ਆਪ ਕਿਰਪਾ ਕਰਦਾ, ਉਹਨਾਂ ਦੀ ਨੇੜਤਾ ਫਿਰ ਉਸ ਮਾਲਕ ਨਾਲ ਬਣਦੀ, ਸਾਰਿਆਂ ਦੀ ਨਹੀਂ ਬਣਦੀ। ਖੋਜਦੇ ਤਾਂ ਸਾਰੇ ਪਏ ਨੇ ਸਾਧ ਸੰਗਤ, ਕਿਹੜਾ ਐਸਾ ਜਿਹੜਾ ਨਹੀਂ ਖੋਜਦਾ ਪਿਆ? ਹਰ ਕੋਈ ਪਰਮਾਤਮਾ ਨੂੰ ਪਾਣਾ ਚਾਹੁੰਦਾ, ਪਰ ਪਰਮਾਤਮਾ ਨੂੰ ਉਹੀਓ ਪਾਉਂਦਾ ਜਿਹੜਾ ਉਹਦੇ ਭਾਣੇ ਵਿੱਚ ਰਹਿੰਦਾ, ਉਹਦੀ ਰਜ਼ਾ ਵਿੱਚ ਰਹਿੰਦਾ, ਉਹਦੇ ਹੁਕਮ ਵਿੱਚ ਤੁਰ ਕੇ ਆਪਣੇ ਆਪ ਨੂੰ ਆਤਮਿਕ ਤੌਰ ਤੇ ਸੁਖੀ ਕਰ ਲੈਂਦਾ, ਉਹਦੀ ਨੇੜਤਾ ਫਿਰ ਪਰਮਾਤਮਾ ਨਾਲ ਬਣ ਜਾਂਦੀ। ਲਓ ਫਿਰ ਲਾਸਟ ਪੰਕਤੀਆਂ ਸਾਧ ਸੰਗਤ, ਤੁਸੀਂ ਰਸ ਬਣਾਇਆ ਜਿੰਨੇ ਮੇਰੇ ਵੀਰ ਭੈਣਾਂ ਬੈਠੇ ਹੋ। ਲਾਸਟ ਪੰਕਤੀਆਂ 'ਚ ਫਿਰ ਅਰਦਾਸ ਕਰਾਈ ਹੈ ਜੀ। ਆਖਿਆ ਮਿਲ ਕੇ ਅਰਦਾਸ ਕਰੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਮਾਲਕਾ ਕਰ ਹਾਂ ਕਿਰਪਾ, ਕਿਤੇ ਜੀਵਨ ਵਿੱਚ ਮੈਨੂੰ ਤੇਰਾ ਨਾਮ ਨਾ ਵਿਸਰ ਜਾਏ, ਮੇਰੀ ਝੋਲੀ 'ਚ ਆਪਣੀ ਯਾਦ ਪਾ ਦੇ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਮੈਂ ਉੱਠਦਿਆਂ ਬਹਿੰਦਿਆਂ ਤੇਰੇ ਗੁਣ ਗਾਉਂਦਾ ਰਹਾਂ। ਕਾਹਦੇ ਲਈ? ਕਿਤੇ ਮੈਂ ਵੀ ਗੁਣਵਾਨ ਬਣ ਜਾਂ ਸਾਸ, ਮੇਰੇ ਵਿੱਚ ਵੀ ਕੋਈ ਗੁਣ ਆ ਜੇ ਸ਼ਾਇਦ।